ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਆਪਾਂ ਪਿੰਡ ਭਦੇਲ ਪਹੁੰਚ ਚੁੱਕੇ ਆ ਲੱਖੇ ਬਾਈ ਹੋਣਾ ਕੋਲੋਂ ਤੇ ਜੱਸੇ ਬਾਈ ਹੋਣਾ ਕੋਲੋਂ। ਅੱਜ ਵੀ ਬਾਈ ਕੋਲ 6-7 ਦੇ ਲਗਭਗ ਪਸ਼ੂ ਸੇਲ ਆ ਤੇ ਨਾਲ ਇੱਕ ਨੀਲੀ ਰਾਵੀ ਵੀ ਹੈਗੀ ਹੈ। ਤੁਹਾਨੂੰ ਪਤਾ ਕਿ ਨੀਲੀ ਰਾਵੀ ਦੇ ਗੜ੍ਹ ਆ, ਇਹ ਇੱਕ ਅੱਧਾ ਕੋਈ ਨਾ ਕੋਈ ਪਸ਼ੂ ਲੈ ਕੇ ਆਉਂਦੇ ਆ। ਤੇ ਆਪਾਂ ਬਾਈ ਨੇ ਗੱਲਬਾਤ ਕਰੀ ਸ਼ੁਰੂ ਕਰੀ ਵੀਡੀਓ। ਬਾਈ ਜੀ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ, ਹੋਰ ਸੁਣਾਓ ਲੱਖਾ ਜੀ ਕਿੱਦਾਂ, ਕਿਵੇਂ ਚੱਲ ਰਿਹਾ ਕੰਮ?
ਸਤਿ ਸ਼੍ਰੀ ਅਕਾਲ ਵਧੀਆ ਠੀਕ ਵਧੀਆ, ਚੜ੍ਹਦੀ ਕਲਾ ਚੱਲਦਾ ਜਾਂਦਾ ਰਹਿੰਦਾ, ਪੂਰੀਆਂ ਮੌਜਾਂ 'ਚ।
ਮੌਜਾਂ ਲੱਗੀਆਂ ਪੂਰੀਆਂ? ਚਲੋ ਚਲੋ ਐਂ ਯਾਰ, ਨੀਲੀ ਨੀਲੀ ਨਾ ਛੱਡਿਆ ਕਰੋ, ਨੀਲੀ ਲੈ ਕੇ ਆਇਆ ਕਰੋ।
ਨੀਲੀ ਰੋ ਸਾਡੇ ਏਰੀਏ ਦੀ ਮੱਝ ਜਿੱਤ ਗਈ ਆ।
ਨੀਲੀ ਨਾਮ ਤੇ ਖਾਂਦੀ ਗਾ ਸੰਦੀਪ।
ਤੁਹਾਡੇ ਇਲਾਕੇ ਦੇ ਮੱਝ ਜਿੱਤ ਕੇ ਜੱਸਿਆ ਕਿਵੇਂ ਆ?
ਵਧੀਆ ਵਧੀਆ ਸੰਦੀਪ, ਵਧੀਆ।
ਠੀਕ ਠਾਕ? ਤੁਹਾਡੇ ਇਲਾਕੇ ਮੱਝ ਜਿੱਤ ਕੇ ਆਈ ਆ।
ਸਾਡੇ ਸੰਦੀਪ ਬੜੀ ਖੁਸ਼ੀ ਦੀ ਗੱਲ ਹੈ।
ਹੁੰਦਾ ਬਈ, ਹੁੰਦਾ ਜਿਹੜਾ ਜਿਹੜਾ ਕਿ ਆਈ ਗਿਆ।
ਨਹੀਂ ਗਾਂ ਸੰਦੀਪ ਪੰਜ ਕਰਨੀਆਂ ਤਿਆਰ, ਨਾਲ ਤੁਹਾਨੂੰ ਵੀ ਖੜਨਾ ਕਰਨਾ, ਇੱਕ ਟੱਕਰ ਲਾਉਣੀ, ਪੰਜ ਹੀ ਲੱਭਣ ਡੇ ਆ।
ਹਾਂ।
ਅੱਛਾ
ਆਉਣਾ ਨਹੀਂ ਵਾਪਸ ਵਾਪਸ ਨਹੀਂ।
ਇਹ ਹੋਣਾ ਵੀ ਸਵੇਰੇ 4 ਕਿਲੋ ਦੁੱਧ ਆਊ, ਮੈਂ ਹੀ ਡੱਕੇ ਚਾੜ ਕੇ ਦੁੱਧ ਦੇ ਲਿਆਉਣਾ ਹੈ।
ਮਈਆਂ ਪੰਜ ਲੱਭਣੀਆਂ ਸੰਦੀਪ ਵੀਰ, ਨਾਲ ਹੀ ਤੁਸੀਂ ਹੋਵੋਗੇ।
ਅੱਛਾ
ਭਾਲ ਕਰਨ ਡਿਆ ਪੰਜਾਂ ਮਈਆਂ ਦੀ, ਪੰਜ ਡੱਕ ਲੈਣੀਆਂ ਮੇਲਾ ਜਦੋਂ ਆਉਣਾ ਹੈ।
ਅੱਛਾ,
ਸੰਦੀਪ ਵੀਰ ਜਿੱਦਾਂ ਉਹ ਮੱਝ ਤੇ ਜਿੱਤੀ ਸੀ ਨਾ, ਇੱਕ ਮੱਝ ਸੀ ਉਹਦੇ ਮਗਰ ਕੱਟੀ ਸੀ ਨੀਲੀ ਦੀ।
ਇਹ ਹੂੰ ਅੱਛਾ,
ਮੈਂ ਜਿੱਦ ਕਰ ਗਿਆ ਬੰਦੇ ਨਾਲ, ਮੈਂ ਕਿਹਾ ਮੈਂ ਲਿਆਉਣੀ ਹੀ ਲਿਆਉਣੀ ਹੈ, ਪਰ ਮੈਂ ਲੈ ਆਂਦੀ ਸੀ, ਪਰ ਸਾਡੇ ਮੇਰੇ ਕੋਲ ਸਾਂਭੀ ਨਹੀਂ ਜਾਂਦੀ ਇਹਨੇ।
ਹਾਂ, ਇਹ ਲੈ ਆਂਦੀ ਆ।
ਲੈ ਦੀ ਆ ਵੇਖੋ,
ਅੱਛਾ, ਓਹੋ, ਇਹ ਕੱਟੀ ਹੈ ਇਹ।
ਆ ਵੇਖੋ ਕੱਟੀ ਹਾਂਜੀ।
ਵੇਖੋ
ਵਾਹ ਜੀ ਵਾਹ,
ਮੱਝ ਤੇ ਚੱਲ ਪੱਧਰੀ ਜੀ ਦੁੱਧ
ਸੰਦੀਪ ਵੀਰ, ਬਾਬੇ ਦੀ ਕਿਰਪਾ ਰਹੀ ਨਾ, ਪੰਜ ਮਈਆਂ ਲੱਭਣੀਆਂ, ਲਾਉਣੀਆਂ ਘਰ ਡੱਕਣੀਆਂ, ਵੇਚਣੀਆਂ ਨਹੀਂ, ਨਫੇ ਵਾਲ ਨਹੀਂ ਪੈਣਾ।
ਫਿਰ ਤੇ ਆਪਾਂ ਤੁਹਾਨੂੰ ਪਤਾ ਬੜੇ ਆ।
ਵੇਖ ਲਓ ਮੱਝ ਹਨਾ ਉਸ ਹਿਸਾਬ ਦੀ ਆ।
ਹਾਂਜੀ, ਇਹ ਨਾ ਡੇਅਰੀ ਦੇ ਵਿੱਚ ਮੱਝ ਸੀ,
ਵੇਖ ਲਓ ਮੱਝ,
ਮੱਝ ਮਾਤੜ ਆ।
ਮੱਝ ਮਾਤਰ ਸੰਦੀਪ,
ਮੱਝ ਮਾਤੜੀ ਤੇ ਉਹਨਾਂ
ਹਾਂ,
ਕੱਟੀ ਬੜੀ ਪਿਓਰ।
ਦਾ ਝੋਟਾ ਬੜਾ ਤਗੜਾ ਡੇਅਰੀ ਦੇ ਵਿੱਚ।
ਪਰ ਬਈ ਕੱਟੀ ਪਿੱਛੇ ਬੜੀ ਟੌਪ ਦੀ ਆਈ ਆ।
ਹਾਂਜੀ, ਵੇਖੋ ਕੱਟੀ।
ਨਹੀਂ ਨਹੀਂ, ਪਰ ਗੱਲ ਕੀ ਆ ਹੁਣ ਬਾਈ, ਤੁਸੀਂ ਤਾਂ ਕਹਿਣਾ ਹੀ ਕਹਿਣਾ ਕਿ ਸਾਡੇ ਇਲਾਕੇ ਮੈਂ ਜਿੱਤੀ, ਸਾਡੇ ਇਲਾਕੇ ਜਿੱਤੀ, ਹੁਣ ਤਾਂ ਬਾਈ ਤੁਹਾਡੀ ਚੜਾਈ ਆ ਕਿ
ਹਾਂਜੀ ਹਾਂਜੀ,
ਨਹੀਂ ਨਹੀਂ ਸੰਦੀਪ ਵੀਰ, ਪੰਜ ਲੱਭਣੀਆਂ, ਨਾਲ ਤੁਸੀਂ ਹੋ ਕੇ ਵੇਖ ਲਿਓ, ਤੇ ਭਾਲ ਕਰਨ ਦੇ ਚੰਗੀ
ਨਹੀਂ? ਹੁਣ ਐਵੇਂ ਥੋੜਾ ਫਿਰ ਮੇਰਾ ਕਿਹੜਾ ਮੇਲੇ ਜਿਹੜਾ ਜਗਰਾਉਂ ਦਾ
ਧਰਨਾਲੇ ਜਾਵਾਂਗੇ।
ਅਗਲੀ ਵਾਰੀ।
ਆਹੋ
ਹਾਂਜੀ, ਦੋ ਮਈਆਂ ਘਾਤੀਆਂ ਬਰਨਾਲੇ ਲੈ ਗਏ ਨੀਲੀ ਦੀਆਂ।
ਅੱਛਾ,
ਉਹ ਡਾਕਟਰ ਆ ਵੀਰ ਕਰਮ ਕਰਦਾ, ਕਰਮ
ਡਾਕਟਰ ਆ ਵੀਰ ਜਾ
ਹਾਂ
ਕਰ ਨਾਲੇ ਉੱਥੇ ਪੈਂਦਾ ਬਰਨਾਲੇ ਲਾਗੇ ਪਿੰਡ, ਗੁੱਗੂ ਨਾਂ ਦਾ, ਉਹਨੂੰ ਦੋ ਘਾਲਤੀਆਂ।
ਹਾਂਜੀ,
ਅਗਲੀ ਵਾਲੀ ਵੇਖਿਓ ਮੇਲੇ ਤੇ ਜਾਵਾਂਗੇ।
ਤੇ
ਡੱਕਣਾ ਸੰਦੀਪ ਵੀਰ, ਨਫਾ ਨਹੀਂ ਸੰਦੀਪ ਵੀਰ, ਪੰਜ ਡੱਕ ਲੈਣੀਆਂ, ਘਰ ਲਾਉਣੀਆਂ ਮੱਝਾਂ ਬਾਬੇ ਦੀ।
ਫਿਰ
ਦੋ ਘੱਲੀਆਂ ਉੱਥੇ ਮਈਆਂ, ਉਹ ਆਂਦੇ ਕੋਈ ਗੱਲ ਨਹੀਂ ਅਗਲੀ ਜਾਵਾਂਗੇ।
ਪੰਪ ਬਹੁਤ ਵੱਡੀ ਚੀਜ਼ ਹੈ ਜੀ, ਮੇਰੇ ਪੰਪ ਦਿੱਤੇ।
ਨਹੀਂ ਨਹੀਂ ਸੰਦੀਪ, ਨਹੀਂ ਸੰਦੀਪ, ਜਿਹੜਾ ਸਾਡਾ ਸੰਦੀਪ ਵੀਰ ਸਾਡਾ ਏਰੀਆ ਨਹੀਂ ਜਿਹੜਾ, ਇੱਥੇ ਬੜੀ ਬੜੀ ਚੰਗੀ ਮਈ ਆ, ਉਹ ਮੀਣੀ ਮਈ ਸੰਦੀਪ ਵੀਰ ਬਾਹਰ ਬੱਧੀ ਆ, 67,000 ਮੁੱਲ ਪਾਇਆ, ਰਹਿ ਗਈ ਮਈ, ਬੱਚਾ ਮਰ ਗਿਆ।
ਅੱਜ ਆਪਾਂ ਸਿੱਧਾ ਹੀ ਕਹਿ ਦਿੰਦੇ ਆ ਪੰਪ। ਨਹੀਂ ਨਹੀਂ, ਮੇਰੀ ਗੱਲ ਸੁਣੋ ਜਿਹੜਾ ਹੂੰ ਹਾਂ ਹਾਂ,
ਤੁਸੀਂ ਝੂਠ ਮੰਨਣਾ, ਮਾਲ ਚ ਖਲੋਤੇ 14 ਕਿਲੋ ਮਈ ਦੁੱਧ ਠੰਡਾ ਕਰਕੇ ਦਿੰਦੀ ਆ।
ਪਤਾ ਸੰਦੀਪ ਉੱਥੇ ਲੱਗਾ 14 ਦੁੱਧ ਕਿੰਨਾ ਕਿੰਨਾ ਹੁੰਦਾ, ਕਈ ਦੇ ਜਾਂਦੇ 13 14 15 ਤੇ ਪਤਾ ਲੱਗਦਾ ਤੇ ਸਵੇਰੇ 4-4 ਕਿਲੋ ਦੁੱਧ ਦਿੰਦਾ ਸੀ ਮਈਆਂ।
ਸੰਦੀਪ ਵੀਰ ਕੰਡੇ ਤੇ ਸੰਦੀਪ ਚੜੀਏ ਮੂੰਹ ਤੇ ਤਰੇਲੀਆਂ ਆਉਂਦੀਆਂ।
ਬਿਲਕੁਲ ਬਿਲਕੁਲ,
ਹਾਂ, ਜੇ ਇਦਾਂ ਤਾਂ ਅਸੀਂ ਵੀ ਕਹਿ ਦਿੰਦੇ ਇੰਨਾ ਨਾ ਦੁੱਧ ਆ।
ਹਾਂ ਗੱਲ ਸਹੀ ਆ। ਉਹ ਵੀ ਮੈਂ ਕਹਿੰਦਾ ਨਾ ਇਹ ਚਲੋ ਐਂ ਹੀ ਆ।
ਇੱਥੇ ਤਾਂ ਇਹੀ ਕਹਿੰਦੇ 16 ਕਿਲੋ ਜੀ, ਪਤਾ ਉਦੋਂ ਲੱਗਦਾ ਕੰਡੇ ਦੇ ਵਿੱਚ ਪਤਾ ਲੱਗਦਾ।
ਹਾਂ, ਇਹਦਾ ਹੈਗਾ ਹੀ ਆ।
ਸੰਦੀਪ ਵੱਡੇ ਵੱਡੇ ਬੰਦਿਆਂ ਨੇ ਤਾਂ ਬਈਏ ਨਾ ਕਬੱਡੀ ਖੇਡਣ ਸਾਰੇ ਖੇਡਦੇ ਆ, ਲੀੜੇ ਸਾਰੇ ਲਾਉਂਦੇ, ਰੇਟ ਕੋਈ ਕੋਈ ਪਾਉਂਦਾ, ਬਾਕੀ ਐਵੇਂ ਖਲੋਤੇ ਜਾਂਦੇ ਸਾਡੇ ਵਰਗੇ ਐ ਮੂੰਹ ਮਲੀ ਜਾਂਦੇ।
ਹਾਂ,
ਚਲੋ ਕਹਿਣਾ ਨਹੀਂ ਚਾਹੀਦਾ, ਆਪਾਂ ਵੀ ਗੇਮ 'ਚ ਪਏ ਆ ਸੰਦੀਪ ਵੀਰ, ਪਤਾ ਤਾਂ ਹੀ ਲੱਗਦਾ ਜੇ ਵੜੀਏ ਮੈਦਾਨ 'ਚ, ਤੇ ਜੇ ਜਿੱਤਣ ਵਾਸਤੇ ਫਿਰ ਮਿਹਨਤ ਚਾਹੀਦੀ ਆ,
ਨਹੀਂ ਗਏ ਦੇ ਵਿੱਚ ਚਲੋ ਮੈਦਾਨ ਦੇ ਬੜੀ ਸਹੀ ਗੱਲ ਆ, ਬਿਲਕੁਲ ਸਹੀ ਗੱਲ ਆ।
ਮੈਂ ਸੰਦੀਪ ਵੀਰ ਕਦੀ ਅਸੀਂ ਕਬੱਡੀ, ਚਲੋ ਮੈਂ ਇਹ ਜ਼ਿਆਦਾ ਖੇਡਦਾ, ਮੈਂ ਨਹੀਂ ਕਦੀ।
ਮਿਹਨਤ ਲਾਉਣੀ।
ਸਾਡੇ ਪਿੰਡ ਨਾ ਕਬੱਡੀ ਟੂਰਨਾਮੈਂਟ ਹੋਣ ਡਿਆ ਤੇ ਮੈਂ ਵੀ ਚਲ ਗਿਆ।
ਮੈਨੂੰ ਮਾਣ ਹੀ ਮੈਂ ਬੂਰੀ ਮੱਝ ਰੱਖੀ, ਘਰ ਦੁੱਧ ਬੜਾ ਪੀਤਾ ਹੁੰਦਾ, ਚਲੋ ਡੰਗਰਾਂ ਵਿੱਚ ਪੈ ਕੇ ਝੜ ਗਏ ਥੋੜਾ ਜਿਹਾ, ਪਰ ਮੈਨੂੰ ਮਾਣ ਸੀ ਵੀ ਮੈਂ ਕਬੱਡੀ ਖੇਡੂੰਗਾ। ਤੇ ਅਗਲੇ ਬੰਨੇ ਬੜੇ ਬੜੇ ਚੰਗੇ ਬੰਦੇ ਸੀ ਜਿਹਨਾਂ ਕੋਲ ਮੈਂ ਫੜਿਆ ਨਹੀਂ ਗਿਆ, ਰੇਡਾਂ ਪਾਈਆਂ ਸੀ ਉਹਨਾਂ ਸਾਲਾਂ
ਅੱਛਾ ਅੱਛਾ
ਪਾਈਆਂ ਸੰਦੀਪ ਵੀਰ, ਸਰੀਰ ਬੜਾ ਹੁੰਦਾ ਸੀ, ਸਰਦਾਰ ਹੁੰਦਾ ਸੀ।
2015 ਦੇ ਵਿੱਚ ਹੈਗਾ।
ਅੱਛਾ,
ਹਾਂਜੀ, ਤੇ ਮੈਦਾਨ ਦੇ ਵਿੱਚ ਪਾ ਲਾਦਾ ਜਿਹੜੇ ਲਾਈਏ।
ਸੰਦੀਪ ਵੀਰ, ਪਿੰਡ ਦੇ ਵਿੱਚੋਂ ਕਿਸੇ ਨੂੰ ਪੁੱਛੀਏ ਜਾਣ ਕੇ ਫੇਰ ਹੀ ਪਤਾ ਲੱਗਦਾ ਬੰਦਾ ਕਿੱਡਾ ਕੁ ਮਾਲੀ ਕਿ ਸਾਨ ਆ।
ਸਹੀ ਗੱਲ ਹੈ।
ਦੂਰੋਂ ਦੂਰੋਂ ਤਾਂ ਅਸੀਂ ਵੀ ਕਹੀ ਜਾਵਾਂਗੇ ਓਏ, ਜੇ ਪਤਾ ਪਿੰਡ ਦੇ ਵਿੱਚ ਕਿਸੇ ਨੂੰ ਪੁੱਛਿਆ ਫਲਾਣੇ ਦਾ ਮੁੰਡਾ ਫੇਰ ਕੀ ਕੀਤਾ ਕੀ ਨਹੀਂ ਕੀਤਾ, ਫੇਰ ਪਤਾ ਲੱਗਦਾ।
ਹਾਂ, ਫੇਰ ਬਾਹਰ ਲੱਗਦਾ
ਉਦਾਂ ਤੁਸੀਂ ਦੂਰੋਂ ਆਉਂਦੇ ਹੁਣ ਤੁਹਾਨੂੰ ਅਸੀਂ ਚੰਗੀ ਤਰ੍ਹਾਂ ਜਾਣਦੇ ਤੁਸੀਂ ਕੀ ਚੀਜ਼ ਹੈ।
ਆਰਡਰ ਬਾਈ ਚਪੇੜ ਵੱਜੀ ਸੀ, ਪਾਲੇ ਭੁੱਲ ਗਏ ਸੀ।
ਇਹ ਸੰਦੀਪ ਪਤਾ ਕਿ ਹੁਣ ਤੁਹਾਡੇ ਵਰਗੇ ਤੁਸੀਂ ਇਕੱਲੇ ਨੂੰ ਇਕੱਲਾ, ਭਾਵੇਂ ਦੋ ਜਾਣੇ ਤੁਸੀਂ ਤਾਂ ਕਹਿਣਾ ਆ ਜਾਓ, ਜਿੱਦੇ ਤੁਸੀਂ ਮਾੜੇ ਹੋ ਤੁਸੀਂ ਕਹਿਣਾ ਨਹੀਂ ਯਾਰ।
ਹਾਂ, ਸਹੀ ਗੱਲ ਆ।
ਇਹ ਥੋੜਾ ਵੀ ਐਣੀਆਂ ਬਾਵਾ ਹੋਣਾ ਤੇ ਪੰਗਾ ਵੱਡਿਆਂ ਨਾਲ ਲਵੇ।
ਮਾੜੇ ਮੋੜੇ ਕੋਈ ਨਹੀਂ। ਹਾਂ, ਇਹ ਤਾਂ ਗੱਲ ਸਹੀ ਹੈ।
ਸੰਦੀਪ ਸਿੰਘ ਜਾਨ ਦਾ ਵੀ ਮੁੱਲ ਪੈਂਦਾ।
ਉਧਰ ਗੱਲ ਇੱਕ ਦਿਨ ਗੱਲ ਹੋਈ, ਤੁਸੀਂ ਕਿਹਾ ਸੀ ਮੈਨੂੰ ਮਾੜਾ ਜਿਹਾ ਵੀ ਭਾਵੇਂ ਮੈਂ ਇਕੱਲਾ ਹੀ ਆ, ਤੁਰ ਕੇ ਦੋ ਜਣੇ ਆ ਜਾਓ, ਕੋਈ ਗੱਲ ਨਹੀਂ।
ਹਾਂ ਹਾਂ, ਕੋਈ ਚੱਕਰ ਨਹੀਂ।
ਨਹੀਂ ਨਹੀਂ, ਇਹ ਸੰਦੀਪ ਵੀਰ
ਇਹ ਇਕੱਲੇ ਨੂੰ ਇਕੱਲਾ ਪਤਾ ਲੱਗਦਾ।
ਮੇਰੇ ਲੱਗਦਾ ਬਿਲਕੁਲ ਜੀ।
ਹਾਂਜੀ
ਅਕਸਰ ਰੱਖਿਆ ਜੀ, ਪਤਾ ਗੱਲ ਕੀ ਥੋੜਾ ਕਿ ਹੁਣ ਅਸੀਂ ਬੁੜੇ ਥੋੜਾ ਹੋ ਗਏ ਆ।
ਹਾਂਜੀ, ਨਹੀਂ ਕੋਈ ਗੱਲ ਨਹੀਂ,
ਨਹੀਂ ਨਹੀਂ ਸੰਦੀਪ ਵੀਰ, ਤੁਸੀਂ ਜਿੰਮ ਜੁੰਮ ਜਾਂਦੇ, ਚਲ ਆਪਾਂ ਵੀ
ਜਿਮ
ਮਿਹਨਤ ਸੰਦੀਪ ਵੀਰ ਜ਼ਰੂਰੀ, ਚਲੋ ਕਹਿਣਾ
ਮਾਰਦੇ ਗੱਲ
ਮਿਹਨਤ ਜ਼ਰੂਰੀ ਆ।
ਜ਼ਰੂਰੀ ਜ਼ਰੂਰੀ।
ਚਲੋ ਠੀਕ ਹੈ, ਚਲੋ ਨਹੀਂ ਤੇ ਨਹੀਂ ਹੈ। ਹੁਣ ਇਹ ਪੂਲਾਂ ਨੇ ਮਾਸ ਦੇ ਪੈਸੇ ਬੜਾ ਕੱਟਦਾ ਸੀ।
ਨਹੀਂ ਯਾਰ, ਜੀ।
ਨਹੀਂ, ਜਾਨ ਜ਼ਰੂਰੀ ਆ, ਜਾਨ ਵੀ ਜ਼ਰੂਰੀ, ਪੈਸਾ ਵੀ ਜ਼ਰੂਰੀ।
ਜਾਨ ਜ਼ਰੂਰੀ ਹੈ ਕਿ ਨਹੀਂ?
ਚਲੋ ਚਲਾਈਏ ਕੰਮ, ਆ ਲਈਏ ਮਹਾਰਾਜ ਦੇ ਨਾਲ।
ਚਲੋ ਚਲੋ, ਬਾਕੀ ਚੱਲੀ ਜਾਂਦਾ, ਐਂ ਹੀ ਚੱਲੀ ਜਾਂਦਾ ਇਹ ਆਪਣਾ।
ਹਾਂਜੀ,
ਸਾਡੇ ਪੰਪ ਦੇ ਪੈਸੇ ਮੇਲਾ ਵਾੜਦਾ ਸੀ ਨਾ, ਐਂ ਹੀ ਵੜ ਹਜੇ ਜਾਣਾ ਮੇਲਾ ਜੇ ਆ।
ਸੰਦੀਪ ਵੀਰ, ਉਹ ਇੱਧਰੋਂ ਕਰੋ। ਨਹੀਂ ਨਹੀਂ ਵੜਨਾ ਵੜਨਾ ਸੰਦੀਪ ਵੀਰ, ਵੜਨਾ ਸੰਦੀਪ ਵੀਰ।
ਵੜਨਾ ਹਰਕਾ ਵੜਾਂਗੇ ਅਗਲੀ ਵਾਰੀ।
ਉਹ ਥੱਲੇ ਨਾ ਕਮੈਂਟ ਆਏ ਕਿ ਮੇਰੇ ਭਰਾ ਲਿਆ, ਕਹਿੰਦਾ ਸੰਦੀਪ ਪੰਪ, ਉਹ ਰਵੀ ਪੰਪ ਨੇ ਗਾਂ ਮੇਲਾ ਤੇ ਵੜ ਜਾਂਦੇ ਅਗਲੇ।
ਨਹੀਂ ਵੜ ਜਾਂਦੇ,
ਨਹੀਂ ਸੰਦੀਪ, ਵੇਖ ਲਿਓ ਜੀਂਦੇ
ਵੜ ਜਾਂਦੇ ਕਿ ਨਹੀਂ?
ਵੜ
ਜਾਗਦੇ ਰਹੇ।
ਇਹ ਪੰਪ ਵੀ ਗਾਂ ਸਹੀ ਟਿਕਾਣੇ ਵੱਜੇ ਫੇਰ ਚੱਲਦਾ।
ਜਾਂਦੇ ਆ। ਪੰਪ ਵੱਜੂਗਾ ਤੇ ਕੰਮ ਬਣੂਗਾ।
ਆਹ ਸੰਦੀਪ ਇੱਧਰ ਆ ਜਾਓ, ਪਹਿਲਾਂ ਝੋਟੀ ਚਾਰ ਦੰਦ ਮੂੰਹ
ਓਕੇ, ਆ ਜਾਓ। ਲਓ, ਪਹਿਲਾ ਸੂਆ, ਚਾਰ ਦਾ ਝੋਟੀ ਤੇ
ਰਾਤ ਹੀ ਸਹੀ ਹੈ।
ਰਾਤ ਹੀ ਆ ਦੰਦ ਵੀ ਵਿਖਾ ਦਿਓ ਸੰਦੀਪ ਵੀਰ, ਇਹ ਨਾ ਕਿਤੇ ਆਹ ਵੇਖੋ ਚਾਰ ਦੰਦ
ਰਾਤ ਦੀ ਸੂਈ ਦੇ ਵੇਖੋ ਥਣ, ਦੰਦ ਵੀ ਚੈੱਕ ਕਰੋ। ਵਾਹ, ਠੀਕ ਆ। ਚਾਰ ਤੋਰੋ, ਲੰਮੀ ਲੰਮੀ ਤੋਰੋ। ਵੇਖੋ ਜੀ ਕਰਾਂ ਨਹੀਂ ਹੁਣ ਕਮਾਲਾਂ ਕਰੀ ਜਾਂਦੇ ਜੀ, ਵੇਖੀ ਚੱਲੋ ਕਰਾਂ ਦੇ,
ਝੋਟੀ ਵੇਖੋ ਸੰਦੀਪ ਵੀਰ,
ਵੇਖੀ ਚਲੋ ਕਰਾਂ ਦੇ। ਬਸ ਠੀਕ ਆ।
ਵਿਖਾਓ ਵੀ ਸਿੰਭੂ ਖਾ ਕੇ
ਵਿਖਾਓ ਸ਼ੰਭੂ ਜੀ, ਵਿਖਾਓ ਕਰਾ ਦੇ।
ਦੇਖੋ ਚਾਰ ਦੰਦ ਪਿਓਰ ਚਾਰ।
ਬਸ ਠੀਕ ਆ, ਪਿਓਰ ਚਾਰ ਦੰਦ ਆ।
ਆਹ ਕੱਟਾ ਰਾਤ ਦੀ ਸੂਈ ਜੇ।
ਬਸ ਠੀਕ ਆ। ਜੈ ਜੀ, ਬਿਲਕੁਲ ਜੈ ਜੀ।
ਜੈ ਜੀ ਸੰਦੀਪ ਵੀਰ, ਵੇਖ ਲਓ ਸੰਦੀਪ ਵੀਰ, ਕੱਟੀ ਪਹਿਲਾਂ ਨਹੀਂ 10 ਕਿਲੋ ਦੁੱਧ, ਬਹੁਤਾ ਨਹੀਂ ਕਹਿਣਾ, 10 ਕਿਲੋ ਰਮਾਨ ਨਾਲ ਬਿੰਦਿਆਂ ਵਾਲੀ ਛੱਡੀ
ਬਿੰਦਿਆਂ ਵੀ ਚੱਡੇ ਦੇ। ਬੋਲੋ।
65,000।
ਲਓ, 64,000 ਮਾਨਤਾਨ
64 ਸੰਦੀਪ ਵੀਰ।
ਹਾਂਜੀ, ਇਹ ਵੀ
ਚੱਲਣ ਤੋਂ ਕਰਾਂ ਜੀ।
ਆ ਵੀ ਸੰਦੀਪ ਵੀਰ ਪਹਿਲਾਂ ਚਾਰ ਦੰਦ,
ਪਹਿਲਾਂ ਕੱਟੀ ਜੋ
ਇਹ ਵੀ ਪਹਿਲਾ ਸੂਆ, ਚਾਰ ਦੰਦ ਵੀ।
ਇਹ ਵੀ ਚਾਰ ਦੰਦ ਕੱਟੀ
ਪਰਸੋਂ ਦੀ ਸਿਰੇ ਸੂਈ ਆ, ਵੇਖਾ ਨਾੜੂ ਨਾਲ ਕੱਟੀ, ਮਗਰ ਨਾੜੂ ਨਾਲ, ਨਾੜੂ ਦਾ ਪਹਿਲਾਂ।
ਮਗਰ ਕੱਟੀ, ਕੱਟਾ ਮਗਰ ਨਾੜੂਆ ਨਾਲ ਆ ਤੇ ਨਿੱਕੇ ਨਿੱਕੇ ਭਾਅ ਚੱਲਣਗੇ ਜੀ, ਨਿੱਕੇ ਨਿੱਕੇ ਭਾਅ। ਦੇਖੀ ਚਲੋ ਕਰਾਂ ਦੀ।
ਆ ਭਾ ਜਿਹੜੇ ਸੰਦੀਪ ਵੀਰ ਅੱਜ ਕਰ ਦਿੰਦੇ ਆ, ਇਹ ਪਿਛਲੇ ਘਰੋਂ ਨਹੀਂ ਮਈਆਂ ਆਉਂਦੀਆਂ, ਪਿਛਲੇ ਘਰੋਂ ਨਹੀਂ।
ਹਾਂਜੀ, ਅੱਛਾ, ਆ ਜਾਓ ਆ ਜਾਓ ਇੱਥੇ।
ਇਹ ਵੀ ਮੂੰਹ ਦੇ ਸਿਰ ਤੇ ਚਾਰ ਦੰਦ ਚੈੱਕ ਕਰਾ ਸਕਦੇ ਹੋ, ਚੌਗੀ ਮੂੰਹ
ਆ ਵੇਖੋ, ਆ ਵੇਖੋ, ਚੱਲਣ ਦੋ। ਠੀਕ ਆ, ਤੋਰੋ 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 ਕਰਾਂ ਦੀ। ਵੇਖੀ ਚੱਲੋ, ਵੇਖੀ ਚੀਜ਼ਾਂ ਵੇਖੋ।
7-8 ਕਿਲੋ ਸੰਦੀਪ ਕੱਟੀ ਬੋਲਾ ਹੀ ਆ।
ਬਸ ਠੀਕ ਆ, ਚੱਲਣ ਦੋ ਕਰਾਂ ਦੀ।
ਆ ਵੇਖੋ
ਆਹਾ ਹਾ, ਵੇਖੋ ਅਸਲ ਚੀਜ਼ਾਂ ਭਾਈ ਜੀ, ਅਸਲ।
ਵੇਖੋ ਆ ਵੇਖੋ
ਅਸਲ ਚੀਜ਼ਾਂ, ਤੋਹਫੇ ਤੋਹਫੇ।
ਕੱਟੀ ਛੋਟੀ ਉਮਰ ਦੀ।
ਕੱਟੀ ਨਿੱਕੀ ਜੀ, ਹਾਂ, ਨਾਲੇ ਛੋਟੀ ਉਮਰ ਦੀ, ਕੱਚੀ ਉਮਰ ਦੀ, ਬਿਲਕੁਲ ਜਾਇਜ਼ ਰੇਟ ਪਰ ਭਾਜੀ, ਚੱਲਣ ਦੋ।
ਸੰਦੀਪ ਵੀਰੇ, ਮੁੱਲ ਇਹਦਾ 60।
ਬੱਲੇ, ਓਹੋ, ਆਦਾ ਲੁੱਟ ਲਓ, ਮੇਲਾ ਲੁੱਟ ਲਿਆ ਭਾਈ ਜੀ, ਹੁਣ ਲੁੱਟਣ ਲਾ।
56,000। ਠੀਕ ਹੈ। ਇਹ ਲਾਸਟ ਅੰਮ੍ਰਿਤਸਰ ਜ਼ਿਲ੍ਹੇ ਦਾ ਅੱਡਾ ਇਹ ਲੱਖੇ ਦਾ।
ਪਿਛਲੇ ਘਰ ਦੀ।
ਹਾਂ,
ਇੱਥੇ ਸੰਦੀਪ ਵੀਰ ਜਾਇਜ਼ ਤੋਂ ਜਾਇਜ਼ ਰਹੀ ਮਈ ਮਿਲੀ।
ਆ ਵੇਖੀ ਚਲੋ, ਰੇਟ ਵੇਖੀ ਚੱਲੇ ਜੇ।
56 ਦਾ ਸੰਦੀਪ, 57 ਦੀ ਦੇ ਦਾਂਗੇ।
ਹੈ
57 ਦੀ ਦੇ ਦਾਂਗੇ ਕੱਟੀ।
ਟਾਈਮ ਸਰੀ, ਟਾਈਮ ਸਰੀ, ਟਾਈਮ ਸਰੀ।
ਆ ਮੈਂ ਸੰਦੀਪ ਵੀਰ
ਮੰਡੀ ਨਾ ਜਾਏ 23 ਤਰੀਕ ਨੂੰ, ਇੱਥੇ ਆਏ ਜੇ।
ਇੱਥੇ ਆਓ, ਇੱਥੇ ਆਓ।
9 ਕਿਲੋ ਦੁੱਧ ਮਹੀਂ ਥੱਲੇ।
ਚਲੋ ਕਰਾ ਵੇਖ,
9 ਕਿਲੋ ਦੁੱਧ ਸੰਦੀਪ ਵੀਰ, ਦੂਜਾ ਸੂਆ। ਤੁਸੀਂ ਤੀਜਾ ਹੀ ਲਾ ਲਓ, ਤੀਜਾ ਲਾ ਲਓ।
ਦੂਜਾ ਸੂਆ, ਤੀਜਾ ਹੀ ਲਾਓ, ਚੱਲਣ ਤਾਂ ਕੋਈ ਨਹੀਂ ਆ।
ਵੇਖੋ
ਇਹਦਾ ਆਧਾਰ ਕਾਰਡ ਬਣਾ ਵਿਚਾਰੀ ਦਾ, ਚੱਲਣ ਦੋ।
ਵੇਖੋ ਵੇਖੋ।
ਆ ਵੇਖੋ ਕੱਟੀ ਮਗਰ ਨਾਲੇ ਨੀਲੀ ਦੀ ਪਿਓਰ। ਐ ਵੇਖੇ, ਇਹੋ ਹੀ ਚੀਜ਼ਾਂ ਲਿਆਇਆ ਕਰੋ ਘਰ ਦੀ। ਹੁਣ ਰੇਟ ਵੇਖਿਆ ਜੇ ਕਰੇ ਲੱਖੇ ਵਾਲੇ ਵੀ।
ਮੁੱਲ ਸੰਦੀਪ ਵੀਰ ਤੁਸੀਂ ਦੱਸ ਦਿਓ ਜਾਇਜ਼।
ਬੋਲੋ ਬੋਲ ਜਲਦੀ।
ਇਹ ਸੰਦੀਪ ਜੇ ਕੱਲੀ ਮੱਝ ਖਾਣੀ ਕਿਸੇ ਨੇ ਤੇ 50,000 ਦੀ, ਤੇ ਜੇ ਕੱਟੀ ਨਾਲ ਖਾਣੀ 55,000 ਦੀ।
ਤੇ ਜੇ ਕੱਟੀ ਸਮੇਤ
5,000 ਦੀ ਕੱਟੀ ਰੱਖ ਦਾਂਗੇ ਮੈਂ। ਕੱਟੀ ਸਮੇਤ
ਫਿਰ 54 ਦੀ ਦੇ ਦਾਂਗੇ ਸੰਦੀਪ।
ਹਜ਼ਾਰ ਮਾਨ ਦਾ ਕੱਟੀ ਨਾਲ ਲੈ ਕੇ ਜਾਇਆ ਜੇ।
53 ਦੀ ਦੇ ਦਾਂਗੇ।
ਕੱਟੀ ਵੇਖ ਲਓ, ਜੇ 5,000 ਦੀ ਕੱਟੀ ਕਦੇ ਛੱਡਣੀ ਛੱਡ ਦੇ।
ਬਿਲਕੁਲ। ਆ ਵੇਖੋ ਕੱਟੀ ਨਾਲ ਲੈ ਕੇ ਜਾਣੀ ਆ।
ਦੁੱਧ ਵੀ ਸੰਦੀਪ ਵੀਰ 9 ਕਿਲੋ ਆ, ਚਵਾ ਚੂ ਫਿਰ ਆ ਵੇਖੋ ਥਣ ਥਣ ਆ ਥਣ ਚੱਡਾ ਸੰਦੀਪ।
ਹਾਂ ਬਿਲਕੁਲ, ਸੋਹਣੀ ਕੱਟੀ ਨਾਲ। ਬਸ ਠੀਕ ਆ, ਆ ਜਾਓ ਆ ਜਾਓ ਆ ਜਾਓ। ਇਹ
ਐ ਮੈਂ ਦੋਵਾਂ ਮਹੀਨੇ ਸੂਈ 10 ਕਿਲੋ ਦੁੱਧ ਦੇ ਥੱਲੇ। ਖੋਲੋ ਇਹਨੂੰ ਵੀ।
10 ਕਿਲੋ ਦੁੱਧ 2 ਮਹੀਨੇ ਦੇ।
ਹਾਂਜੀ।
ਆ ਵੇਖੋ, ਆ ਵੇਖ, ਖਿੱਚ ਫੋਟੋ, ਫੋਟੋ ਖਿੱਚ, ਖਿੱਚ ਖਿੱਚ ਫੋਟੋ।
ਇਹ ਮਾੜੀ ਡਰਦੀ ਆਹ ਉਠਾਇਓ ਵੀਰ ਜੀ।
ਇਹਨੂੰ ਬੋਤਲ ਤੇ ਲਾਇਆ ਇਹਨੂੰ ਮੈਂ।
ਬੋਤਲ ਦੇ ਨਾਲ ਇੱਧਰ ਵਿਖਾਓ, ਮਈ
ਅੱਛਾ ਬੋਲ ਲਾਇਆ ਇਹ ਮੈਨੂੰ ਦੇ
ਬੋਤਲ ਤੇ ਲਾਇਆ ਇਹਨੂੰ।
ਵਿਖਾਓ।
ਯਾਰ, ਪਰ ਨਹੀਂ ਮਾਂ
ਅਰੇ
10 ਕਿਲੋ ਦੁੱਧ ਹੀ ਵੀਰੇ ਇਹਦੇ।
ਮਾਂ ਨਾਲ ਵਿਛੋੜਾ ਨਹੀਂ ਕਰਦਾ ਆਪਾਂ।
ਲੋ,
ਆ ਵੇਖੋ ਕਰਾ ਦੀ।
ਇਹ ਡਰਦੀ ਥੋੜੀ ਸੰਦੀਪ ਘਰੋਂ ਦੀ ਕੱਢੀ।
ਵੇਖੋ ਮੱਝ ਕਿੱਡੀ
ਨਹੀਂ ਨਹੀਂ, ਬਹੁਤ ਚੰਗੀ ਹੈ।
ਇਹ ਚੰਗਾ ਹੱਥੀ ਪਲਿਆ ਸੰਦੀਪ ਵੀਰ, ਹੱਥੀ
ਹੈਂ
ਹਾਥੀ ਪੜਿਆ।
ਪਲਿਆ।
ਪੂਰਾ ਪੂਰਾ ਬਲੀ ਹੈ ਜੀ।
ਦੋਵਾਂ ਮਹੀਨੇ ਦੀ ਸੂਈ ਜੇ, ਬੱਚਾ ਵਿਖਾ ਲਓ।
ਇਹ ਫਿਰ 10 ਕਿਲੋ ਦੁੱਧ ਪੂਰਾ ਤਿਆਰ, ਵੱਡੀ ਮੱਝ ਸੰਦੀਪ।
ਬਸ ਠੀਕ ਆ। ਇਹ ਬੋਤਲਾਂ ਪੀ ਲੈ ਦੁੱਧ?
ਆਹ ਤੁਹਾਨੂੰ ਵਿਖਾਉਂਦੇ
ਆ ਵੇਖ ਲਓ, ਬੋਤਲਾਂ ਤਾਂ ਪੀ ਲੈਂਦੀ ਆ।
ਬੋਤਲਾਂ ਪੀ ਲਈ, ਬੋਤਲ ਲੱਗ ਜਾਈ।
ਆ ਵੇਖੋ, ਲੈ ਆਈ ਬੋਤਲ।
ਆਹ ਬੋਤਲ ਸੰਦੀਪ ਵੀਰ, ਇਹ ਲਾ ਕੇ ਤੱਦੇ ਆਖਣ ਦੇ ਜੋ। ਮੁੱਲ ਇਹਦਾ 60, ਦੋ ਛੱਡ ਦਾਂਗੇ, 57 ਦੇ ਦਾਂਗੇ।
ਅੱਛਾ 58 57।
ਆ ਵੇਖ।
ਆ ਵੇ
ਆ ਵੇਖ ਯਾਰ, ਆ ਬਹੁਤ ਵਧੀਆ ਚੀਜ਼ ਆ ਯਾਰ।
ਸੰਦੀਪ, ਮਾਲੀ ਬੜੇ ਚੰਗੇ ਦੀ, ਮਾਲੀ ਬੜਾ ਚੰਗਾ ਜਿਹਦੀ ਕੱਟੀ ਤੱਦੇ ਲੈਂਦੀ ਮਈ ਡੇਰੀ ਚ ਹੀ ਮਈ।
ਹੈ ਅੱਛਾ ਅੱਛਾ, ਨਹੀਂ ਨਹੀਂ ਨਹੀਂ, ਬਹੁਤ ਬਹੁਤ ਕੱਟੀ ਬੜੀ ਪਿੱਛੇ ਸੋਹਣੀ ਆ।
ਐਦਾਂ ਉਂਗਲਾਂ ਚੱਟੀ ਜਵਾ ਜੋ ਮਰਜੀ ਕੋੜੇ ਥੱਲੇ ਲਾ ਲਓ। ਹਾਂਜੀ
ਇਹਨੂੰ 5 ਕਿਲੋ ਦੁੱਧ ਮਿਲ ਜੇ।
ਆ ਆ ਗਈ ਸੰਦੀਪ, ਇੱਧਰ ਆਓ, ਇੱਧਰ ਵੇਖੋ ਤੋਹਫਾ
ਹਾਂਜੀ।
ਆ ਵੇਖੋ ਵੇਖੋ, ਜੇ ਕੱਟੀ ਨੂੰ ਲੱਗੀ ਹੁੰਦੀ ਨਾ
ਵੇਖੋ। ਇਹ ਫੇਰ
ਇਹ ਕੱਟੀ ਦੇ ਮੈਂ ਉਹ ਗੱਲਾਂ ਕਰਦਾ, ਲੱਖ ਦੀ ਮੱਝ, ਲੱਖ ਰੁਪਏ ਦੀ ਮੱਝ।
ਫੇਰ ਦਾ ਹੈ ਉਹ
ਉਹ ਮਈ ਵਿਕੀ,
ਉਹ ਵਿਕੀ ਜਮਾਤਰੂ ਦੋ ਥਾਂ ਝੋਟੀ ਉਹ ਵੇਖ ਲਓ ਸੰਦੀਪ ਵੀਰ, ਉਹ ਲੁਧਿਆਣੇ ਦੇ ਬੰਦੇ ਲਈ ਜਮਾਤਰੂ ਦੋ ਥਾਂ ਝੋਟੀ।
ਜੇ ਕੱਟੀ ਨੂੰ ਲੱਗੀ ਤੇ ਫਿਰ ਤਾਂ ਨਜ਼ਾਰੇ ਹੀ ਬਣ ਗਏ ਸੀ। ਅੱਛਾ ਦਮਾਨ ਹੀ ਹੈ
ਹਾਂਜੀ।
ਉਹ ਵੇਖੀ ਸੰਦੀਪ ਸਵੇਰੇ ਦੇਣੀ ਇਹੀ ਕਰਨੀ।
ਵੇਖ, ਚਲੋ। ਤੇ ਦੁੱਧ ਕਿੰਨਾ?
ਇਹ ਹਲੇ ਮਈ ਹਲੇ ਦੁੱਧ 15 ਕਿਲੋ, ਪਰ ਆਪਾਂ 14 ਕਿਲੋ ਦੀ ਗਰੰਟੀ ਦੇਵਾਂਗੇ।
ਵੇਖ ਲਓ, ਪਿਓਰ ਨੀਲੀ ਆ।
ਹਾਂਜੀ।
ਪਿਓਰ ਨੀਲੀ।
ਐਵੇਂ ਨੀ ਅਗਲੇ ਬਾਈ ਐ ਹਿੰਮਤ ਨਾ ਕਰੇ ਸਾਡੇ ਮੇਲੇ ਸਾਡੇ।
ਸੰਦੀਪ ਵੀਰ, 200 ਕਿਲੋਮੀਟਰ ਮੈਂ ਪੈਂਡਾ ਕੱਢਦਾ, 150 200 ਰੋਜ਼।
ਹਾਂਜੀ।
ਆਖ ਮੇਰੀ ਵੀ ਨੀਲੀਆਂ ਮਈਆਂ ਨਾ, ਨੀਲੀ ਮਈ ਤਾਂ ਲਿਆ ਕੇ
ਅੱਖ ਰੱਖੀ ਬੈਠਾ ਅਗਲਾ।
ਵਿੱਚ ਨਹੀਂ ਸੰਦੀਪ, ਚੰਗੀ ਨਸਲ ਦੀ ਮਹੀਂ ਚਲਾ ਵਿਕਣ ਡੀਆਂ, ਪੰਜ ਡੱਕਣੀਆਂ ਜਿਹੜੀਆਂ ਉੱਥੇ ਖਿਲਾਰਨੀਆਂ ਜਾ ਕੇ।
ਵੇਖੋ, ਅੱਖ ਰੱਖੀ ਬੈਠੇ ਮੁੰਡੇ ਨੀਲੀਆਂ ਦੇ ਹੁਣ।
ਮਹਾਰਾਜ ਦੀ ਬੜੀ ਕਿਰਪਾ ਸੀ ਵੀਰੇ, ਮਾਇਆ ਦੀ ਘਾਟ ਨਹੀਂ।
ਮੈਂ ਵੀ ਉੱਥੇ ਹੀ ਹੋਊ ਕੋਈ।
ਮਾਇਆ ਦੀ ਕੋਈ ਘਾਟ ਨਹੀਂ।
ਲਾਈਵ ਹੀ ਚੱਲੂ ਮੈਂ ਵੀ।
ਨਾਲੇ ਨਾਲੇ ਆਹ ਵੇਖੋ ਤੁਸੀਂ, ਬਾਰਡਰ ਤੋਂ ਲਿਆਂਦੀ ਕੱਢ ਕੇ।
ਬਾਰਡਰ ਦਾ ਵੇਖੋ।
ਪਿਓਰ ਬਾਰਡਰ ਏਰੀਆ ਦੀ।
ਪਿਓਰ ਬਾਰਡਰ, ਥਣ ਵੇਖੋ ਕਿੱਡਾ।
ਥਣ ਤੇ ਸੰਦੀਪ ਚਵਾ ਸੰਦੀਪ ਨੀਂਦਾਂ ਹੀ ਹੁੰਦੀਆਂ।
ਕੁਆਲਿਟੀ, ਕੁਆਲਿਟੀ, ਮੈਂ ਪੂਰੀ ਕੁਆਲਿਟੀ।
ਸੰਦੀਪ, ਆਪਾਂ ਕਹੀ ਜਾਂਦੇ ਹਰਿਆਣੇ ਦੀ ਮਈਆਂ ਉਹ ਜੇ ਤੁਹਾਨੂੰ ਚੰਗੀ ਮਾੜੀ ਉਹਨਾਂ ਮਈਆਂ ਦੀ ਵੀ ਕਰਦੇ।
ਯਾਰ ਦੱਸ ਤੇ ਮਾੜੀਆਂ ਆਪਣੀਆਂ।
ਇੱਧਰ ਵੇਖੋ ਮਈਆਂ।
ਹਾਂ, ਪੰਜਾਬ ਦੇ ਮਈਆਂ ਮਾੜੀਆਂ, ਬਹੁਤ ਟੌਪ ਟੌਪ ਦੇ ਮਈਆਂ। ਆ ਵੇਖੋ, ਪਿਓਰ ਨੀਲੀ ਨਾਲੇ।
ਦੇਖੋ।
ਦੇਖੋ
ਆ ਮਾਸਾ ਘਰੋਂ ਨਹੀਂ ਕੱਢਦੇ ਬਾਪੂ ਬੁੱਢੇ ਕੋਈ ਬਜ਼ੁਰਗ ਕੋ, ਮਹੀਂ ਡਰਦੀ ਥੋੜੀ ਜਿਹੀ, ਨਹੀਂ ਤਾਂ ਮਹੀਂ ਤੇ ਬੜੀ।
ਲੱਖਾਂ ਦੀ ਬੋਲੇ ਫਿਰ।
80,000 ਦੀ ਮੱਝ।
ਪਰ ਨਹੀਂ, ਰੇਟ ਜਾਇਜ਼ ਆ।
ਵੇਖ ਲਓ ਤੁਸੀਂ ਆਪ ਹਿਸਾਬ ਨਾਲ।
80,000 ਰੇਟ ਜਾਇਜ਼।
ਵੀਰ, ਮਹੀਂ ਦਾ ਲੱਖ ਵੀ ਮੁੱਲ ਮੰਗ ਸਕਦੇ ਆ, ਇੱਕ 10 ਵੀ।
ਨਹੀਂ, ਜਾਇਜ਼, ਜਾਇਜ਼, ਜਾਇਜ਼।
80 ਦੀ ਜਾਇਜ਼ ਮਿਲੀ, ਜਾਇਜ਼ ਦੇਣੀ ਆ। ਇਹ ਨਹੀਂ 15-20 ਹਜ਼ਾਰ ਨਫਾ ਲੈ ਲੈਣਾ ਹੈ। ਅਗਲੇ ਨੇ ਜਾ ਕੇ ਸਿੱਧੀ ਵੀ ਸੇਵਾ ਕਰਨੀ, ਸਿਆਲੀ ਦੇਣੇ ਆ।
ਵੇਖ ਲਓ, ਮੈਂ ਤੁਹਾਨੂੰ ਪਹਿਲਾਂ ਕਿਹਾ ਕਿ ਮੰਡੀ ਆ ਸਿਰ ਤੇਜ਼ ਦੀ, ਪਰ ਇੱਥੇ ਆ ਜਾ ਜਿਹੜੇ ਮਈਆਂ।
ਮੈਂ ਨਾ ਸੰਦੀਪ।
ਮੈਂ ਸੰਦੀਪ ਮੰਡੀ ਸਾਰੀ ਫੇਰ ਲਿਆ, ਮਹੀਂ ਨਾ ਮਹੀਂ ਚਵਾਏ ਕੋਈ।
ਜਾਇਜ਼ ਆ, ਜਾਇਜ਼ ਆ। ਖੁਸ਼ੀ ਨਾਲ ਛੋਟ ਕਰਨਗੇ, ਖੁਸ਼ੀ ਨਾਲ।
ਕੋਈ ਕਰ ਦਾਂਗੇ।
ਤੇ
ਆਹ ਬੱਚਾ ਮਗਰੋਂ।
ਮੱਝਾਂ।
ਗਾਂ।
ਇਹ ਜਰਸੀ ਐ, ਦੂਜਾ ਸੂਆ ਗੱਭਣ।
ਗੱਭਣ। ਜਰਸੀ ਪਿਓਰ ਵੈੜ, ਦੂਜਾ ਸੂਆ। ਆ ਵੇਖੋ।
ਪੰਜਾਬ ਦੀ ਜਰਸੀ।
ਪੰਜਾਬ ਕੀ ਜਰਸੀ।
ਆਪਣੇ ਅੰਮ੍ਰਿਤਸਰ ਏਰੀਏ ਦੀ।
ਆ ਕੀ ਦਾ ਆ ਗਿਆ?
ਅੰਮ੍ਰਿਤਸਰ।
ਨਹੀਂ, ਤੁਸੀਂ ਪੰਜਾਬ ਤੋਂ ਬਾਹਰ ਰਹਿੰਦੇ ਆ?
ਅੰਮ੍ਰਿਤਸਰ।
ਤੁਸੀਂ ਪੰਜਾਬ ਦੇ ਬਾਹਰ ਆ?
ਪੰਜਾਬ ਦੇ ਅੰਦਰ ਅਸੀਂ।
ਫੇਰ ਆਓ, ਆ ਵੇਖੋ, ਇਹ ਪੰਜਾਬ ਦੀ ਜਰਸੀ, ਪੰਜਾਬ ਦੀ।
ਪੰਜਾਬ ਦੀ।
ਆ ਵੇਖੋ।
Pure, pure, pure.
ਚੱਲਣ ਦੋ ਕਰ ਲੈ ਚਲੋ।
ਠੀਕ ਹੋਈ ਸ਼ੋਰਟ ਕੋਟ।
ਵੇਖੀ ਚਲੋ, ਵੇਖੋ ਚੀਜ਼ਾਂ, ਵੇਖੋ ਫਿਰ ਚੀਜ਼ਾਂ। ਲੱਖਾ, ਉਹ ਵੀ ਪਈ ਆ ਸਾਹੀਵਾਲ।
ਉਹ ਜਦ ਦੇਗੀ ਲੁਧਿਆਣੇ ਦੀ।
ਉਹ ਵੀ ਵੈੜ ਬੜੀ ਚੰਗੀ ਨਾ।
ਹਾਂਜੀ, ਉਹ ਸੂਈ ਕੱਲ।
ਸੰਦੀਪ, 20 ਕਿਲੋ ਬੋਲਾ।
ਉਹਦੇ ਉਹ ਦੋਸਤ ਨਹੀਂ ਝੋਟੀ ਲੁਧਿਆਣੇ ਖਲੋਤੀ।
ਆ ਵੀ ਸੰਦੀਪ ਜਰਸੀ ਬੜੀ।
ਜਿਹੜੇ ਉਹ ਆ?
ਹਾਂਜੀ, ਉਹ ਡਾਕਟਰ ਸਾਹਿਬ ਨਾਲ ਦੀ।
ਆ ਵੀ।
ਉਹ ਠੀਕ ਆ।
ਆ ਵੇਖੋ, ਚੰਗੀ।
ਸ਼ਹਿਦ ਆਉਣ ਡਿਆ ਜੇ।
ਸ਼ਹਿਦ ਆਉਣ ਡਿਆ।
ਇਹ ਫਿਰ ਕਿੰਨੀ?
ਇਹ ਸਾਂਭਣੀ ਖੇਨੇ 35 ਦੀ ਦੇ।
35,000 ਦੀ।
35,000 ਛੱਡ ਦੋ ਯਾਰ।
ਸੂਏ ਨੇ ਵੈੜ ਨੇ 13-14 ਕਿਲੋ।
34,000 ਦੀ।
ਦੇ ਦਾਂਗੇ।
ਜਾਨ
ਸੰਦੀਪ ਵੀਰੇ, ਕੋਈ ਭਰਾ ਰੇਟ ਨਹੀਂ ਲੱਭ ਸਕਦਾ।
33 ਦੇ ਦਾਂਗੇ, 33 ਦੀ।
33 ਦੇ ਦਾਂਗੇ ਸਾਂਭਣੀ।
ਪੂਰੇ ਕਰ ਦਈਏ।
ਨਹੀਂ।
ਨਹੀਂ, 32 ਦੀ ਦੇ ਦਾਂਗੇ। ਹਜ਼ਾਰ ਛੱਡ ਦਾਂਗੇ।
ਇੱਕ ਵੱਛੀ ਬਾਹਰ।
ਛੱਡ ਦਾਂਗੇ ਯਾਰ।
ਇੱਕ ਬਾਹਰ ਵੈੜ ਖੜੀ ਆ ਜਾਓ, ਵੇਖੀ ਚਲੋ ਕਰਾਂ।
ਉਹ ਵੀ ਵੇਖੋ ਚੀਜ਼ ਵੇਖੋ ਸੰਦੀਪ ਵੀਰ, ਪਹਿਲਣ ਵੱਛੀ 15 ਕਿਲੋ ਬੋਲਾ ਹੀ ਕੱਢਿਆ ਪਿਆ ਆਪਣੇ।
15 ਕਿਲੋ ਬੋਲੇ ਦੇ ਵੈੜ ਵੇਖੋ ਕਰ। ਆ ਤੋਰੋ ਲੰਮੀ। ਵੱਛੀ ਮਗਰ, ਮਗਰ ਵੀ ਵੱਛੀ, ਆਪ ਵੀ ਵੱਛੀ, ਮਗਰ ਵੀ ਵੱਛੀ। ਖਿੱਚੋ ਫੋਟੋ ਚੱਡੇ ਦੀ।
ਵੇਖੋ ਚੱਡਾ।
ਥਣ ਥਣ ਵਿਖਾਓ ਕਰ ਚੰਗੀ ਤਰ੍ਹਾਂ। ਨਹੀਂ, ਠੀਕ ਆ।
ਵੇਖੋ ਭਲਵਾਨਾਂ।
ਲੱਖਾ, ਕਿੰਨਾ ਮੁੱਲ?
40,000 ਰੁਪਏ।
ਜੈ ਜੈ ਯਾਰ।
ਵੇਖੋ, ਵੇਖੋ।
ਜੈ ਜੈ।
ਆਪੇ ਤੁਸੀਂ
ਵੀਡੀਓ ਮੈਂ ਵੀ ਤੁਹਾਡੀ ਫੇਰ।
ਜੈ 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 ਜੈ।
ਵੇਖੋ ਵੱਛੀ।
ਜੈ ਜੈ ਭਾਈ, ਜੈ ਜੈ। ਬਿਲਕੁਲ ਜੈ ਜੈ ਜੈ।
ਇਹ 30 ਸਾਲਾਂ ਦਾ ਤਜਰਬਾ ਬੋਲਦਾ ਸੰਦੀਪ, 30 ਸਾਲਾਂ ਦਾ ਤਜਰਬਾ ਬੋਲਦਾ।
ਹਾਂ। ਬਿਲਕੁਲ ਜੈ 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 ਭਾਈ।
ਹਾਂ।
ਜੈ ਜੈ।
ਲਓ ਵੱਛੀ।
ਮੇਰੇ ਖਾਣ ਲੱਗੀ।
ਮਾੜੀ ਜਿਹੀ ਔਲ ਕਰਦੀ ਹਜੇ ਬੱਚੀ ਆ।
ਚਲੋ ਕੱਢ ਦੋ, ਕੱਢ ਦੋ ਜੀ, ਕੱਢ ਦੋ, ਕੱਢ ਦੋ।
ਮੱਛੀ 16 ਨਹੀਂ ਸੰਦੀਪ, 18 ਕਿਲੋ ਦੁੱਧ ਦਊਗੀ। ਹੈ ਥੋੜੀ ਲਿਸਾਬਾ ਨੇ, ਪਰ ਵੈੜ ਵੇਖੋ।
ਨਹੀਂ ਨਹੀਂ, ਕੱਢ ਦੋ, ਕੱਢ ਦੋ, ਕੱਢ ਦੋ।
ਕਰਦਾ ਹੀ ਨਹੀਂ, 40 ਮਾਨ ਕਰ ਦਾਂਗੇ, ਛੱਡ ਦਾਂਗੇ ਦੋ
ਕਰਦੇ ਜੀ, ਕਰਦੇ, ਕੋਈ ਨਹੀਂ ਕਰਦੇ। ਚਲੋ ਹੋਰ ਦੱਸੋ ਫਿਰ।
ਬਸ ਠੀਕ
ਦੋ, ਛੱਡ ਦਾਂਗੇ।
ਆਹੀ ਆ।
ਇਹੋ ਜੀ।
ਤੇ ਲੋ ਮੇਰਾ ਵੀ ਵੇਲੋ, ਪਰ ਵਾਰ ਵਾਰ ਇੱਕੋ ਹੀ ਬੇਨਤੀ ਕਰਦਾ ਬਾਈ ਤੁਹਾਨੂੰ ਕਿ ਆਦੀ ਚੁਆਈ ਕਰਕੇ ਚੈੱਕ ਕਰਕੇ ਜੇ ਪੂਰਾ ਯਕੀਨ ਆ ਉਹ ਆਦਾ ਇਹਨਾਂ ਨੂੰ ਤੁਸੀਂ ਗੱਲ ਹਨਾ ਜੀ।
ਚੈੱਕ ਪਾਸ ਕਰਕੇ ਖੜੋ ਆਪਣਾ। ਥਣਾ ਦੀ ਸਾਡੀ ਗਰੰਟੀ ਉਹ ਪਿੱਛੇ ਸਾਰਾ, ਬਾਕੀ ਗਰੰਟੀ ਹੈ।
ਹਾਂ ਬਸ ਤੇ
ਹਾਂਜੀ, ਦੁੱਧ ਗਾੜੀ ਢੜੀ ਸੇਵਾ ਦਾ।
ਬਾਕੀ ਸੰਦੀਪ ਵੀਰ ਮਾਲ ਮਿਲਦਾ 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 ਮਾਲ ਵਾਧੂ, ਪੈਂਟ ਸੇਰ ਦੀਆਂ ਪੰਜ ਛੇ ਮਈਆਂ ਹੋਰ ਦੱਸਦੀਆਂ ਦਈ ਜਾਣੀਆਂ ਜਾਇਜ਼ ਕਰਕੇ।
ਸੇਵਾ ਦਾ ਬਾਕੀ ਮਿਲਦਾ। ਠੀਕ ਹੈ।
ਅਰੇ ਮਾਲ ਆਓ ਬਾਹਰ ਪਤਾ,
ਦੋ ਤਿੰਨ ਮਈਆਂ ਕੱਚੀਆਂ ਬਾਹਰ ਖਾਂ।
ਅੱਧਾ ਮਾਲ ਬਾਹਰ ਪਤਾ ਜੋ ਯਾਰ।
ਹਜੇ ਮਾਲ ਅੱਧਾ ਬਾਹਰ ਬੰਦਿਆ
ਹਾਂਜੀ, ਇਹਨਾਂ ਕੁ ਤਾਂ ਤੁਹਾਨੂੰ ਪਤਾ ਸੰਦੀਪ ਵੀਰ ਮਾਲ ਮਿਲ ਜਾਂਦਾ।
ਮਿਲਦਾ। ਹੋਰ ਦੱਸੋ,
ਵਾਧੂ ਮਾਲ, ਬਸ ਠੀਕ ਠਾਕ ਚੜ੍ਹਦੀ ਕਲਾ।
ਵਧੀਆ ਵਧੀਆ, ਠੀਕ ਚਲੋ।
ਬੋਲੋ ਫਿਰ ਨੰਬਰ।
ਨੰਬਰ ਹੈਗਾ 98146-24311, 98150-97203, ਪਿੰਡ ਪੰਧੇਰ, ਜ਼ਿਲ੍ਹਾ ਅੰਮ੍ਰਿਤਸਰ ਤੇ ਲਾਸਟ ਅੱਡਾ ਪੰਧੇਰਾ।
ਤਾਂ ਵੀਡੀਓ ਬਾਅਦ ਲਾਈਕ ਸ਼ੇਅਰ ਕਮੈਂਟ ਕਰਦਾ ਮੇਰੇ ਵੀਰ। ਆਪੀ।